23 ਤਰੀਕ ਨੂੰ ਰਾਤ ਨੂੰ ਟਰੈਕਟਰ ਟਰਾਲੀ ਚੋਰੀ ਹੋ ਗਿਆ ਤਾਂ ਜੀ ਜਿਹਦੀ ਅਸੀਂ ਬਰਾਮਦ ਦੀ ਵੱਖ-ਵੱਖ ਕੈਮਰਿਆਂ ਤੋਂ ਕਰਦੇ ਕਰਦੇ ਅੱਜ ਅਸੀਂ ਬੀਬੀ ਪਰ ਤੋਂ ਕਿਹੜਾ ਪਿੰਡ ਆ ਵੀਰੇ ਬੋ ਪਰ ਪਿੰਡ ਪਹੁੰਚ ਗਏ ਆਹ ਗੱਡੀ ਮੂਹਰੇ ਲੱਗੀ ਹੋਈ ਸੀ ਆਹ ਖੜਾ ਟਰੈਕਟਰ ਦੇਖੋ ਟਰੈਕਟਰ ਦਾ ਹੁਲੀ ਹੀ ਬਗਲਤਾ ਬਦਲਤਾ ਇਹਦਾ ਮੇਰੇ ਕੋ ਖੜਾ ਕੇ ਗਿਆ ਕੋਈ ਦੇਖੋ ਛਤਰੀ ਖੋਲਤੀ ਮੂਹਰੇ ਬੈਂਪਰ ਖੋਲਤਾ ਆ ਬੇਟ ਪਏ ਹੋਏ ਸੀ ਉਹ ਵੀ ਖੋਲਤੇ ਉਹ ਹੈ ਕਿੱਥੇ ਆਹ ਸਲੈਂਸਰ ਵੀ ਬਦਲਤਾ ਮੈਂ ਲਾਦੀ ਨਾ ਆਹ ਚੱਕ ਲਾਂਗੇ ਆਪਾਂ ਟਰੈਕਟਰ ਲੈ ਲੈਣਾ ਉਹ ਵਾਹ ਕਿੱਥੇ ਆ ਬੇਟ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਾਡਾ ਨਗਰ ਆਈ ਚਮਕੌਰ ਸਾਹਾ ਮਰਾਲੀ ਤੋਂ ਤੇ ਅਸੀਂ ਤਾਂ ਸਾਡਾ ਨਾ ਥੋੜੇ ਦਿਨ ਪਹਿਲਾਂ 32 ਤਰੀਕ ਨੂੰ ਰਾਤ ਨੂੰ ਟਰੈਕਟਰ ਟਰਾਲੀ ਚੋਰੀ ਹੋ ਗਿਆ ਤਾਂ ਜਿਹਦੀ ਅਸੀਂ ਬਰਾਮਦ ਦੀ ਵੱਖ-ਵੱਖ ਕੈਮਰਿਆਂ ਤੋਂ ਕਰਦੇ ਕਰਦੇ ਅੱਜ ਅਸੀਂ ਬੀਬੀਪੁਰ ਤੋਂ ਕਿਹੜਾ ਪਿੰਡ ਆ ਵੀਰੇ ਬੋ ਪਰ ਪਿੰਡ ਪਹੁੰਚ ਗਏ ਆ ਜੋ ਬਾਕੀ ਤੁਹਾਨੂੰ ਟਰੈਕਟਰ ਟਰਾਲੀ ਸਾਰਾ ਕੁਝ ਦਿਖਾ ਦਿੰਦੇ ਆ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਫਤਿਹ ਭਾਈ ਸਾਡੀ ਮਿੰਤ ਰਾਸ ਪੈ ਗਈ ਆ ਸਾਡਾ ਮਾਪ ਮਿਲ ਗਿਆ ਸਾਨੂੰ ਸਾਡਾ ਭਾਈ ਕਮਾਊ ਪੁੱਤ ਧੰਨਵਾਦ ਭਾਈ ਆ ਵੀਰ ਉਹਨਾਂ ਦਾ ਆ ਗੱਡੀ ਆ ਭਾਈ ਸਵਿਫਟ ਇਹ ਵੀ ਮੇਰੀ ਵਿੱਚ ਹੀ ਆ ਆ ਕੁਲਵਿੰਦਰ ਖੜਾ ਪੰਜ ਸਾਡੇ ਨਾਲ ਆ ਗੱਡੀ ਦੀ ਤੇ ਆ ਵੀਰੇ ਆਪਣਾ ਟਰਾਲ ਹੈ ਮਿੰਤ ਪੈ ਗਈ ਭਾਈ ਰਾਸ ਬਲਾ ਬਲਾ ਤੁਸੀਂ ਵੀਰੇ ਜਾਓ ਮੜਾ ਜੀ ਅਸੀਂ ਉਹਨਾਂ ਨੂੰ ਕਿਹੜਾ ਹੌਂ ਜਿਹੜਾ ਬੰਦਾ ਫੜ ਹੋ ਗਿਆ ਚੋਰ ਤੋਂ ਆ ਰਿਹਾ ਸਰ ਉਹ ਇਹਦੇ ਨਾਲ ਦਾ ਦੂਆ ਬੰਦਾ ਦੇਖੋ ਕਿੱਥੇ ਆ ਆ ਗੱਡੀ ਮੂਰੇ ਲੱਗੀ ਹੋਈ ਸੀ ਆ ਖੜਾ ਟਰੈਕਟਰ ਦੇਖੋ ਟਰੈਕਟਰ ਦਾ ਹੁਲੀ ਹੀ ਬਗਲਤਾ ਬਦਲਤਾ ਇਹਦਾ ਮੇਰੇ ਕੋ ਖੜਾ ਕੇ ਗਿਆ ਕੋਈ ਦੇਖੋ ਛਤਰੀ ਖੋਲਤੀ ਮੂਰੇ ਬੈਂਪਰ ਖੋਲਤਾ ਆ ਬੇਂਡ ਪਏ ਹੋਏ ਸੀ ਉਹ ਵੀ ਖੋਲਤੇ ਉਹ ਹੈ ਕਿੱਥੇ ਉਹ ਸਲੈਂਸਰ ਵੀ ਬਦਲ ਤਵੇਂ ਲਾ ਦੀ ਨਾ ਆਹ ਮਾਂ ਚੱਕ ਲਾਂਗੇ ਆਪਾਂ ਟਰੈਕਟਰ ਲੈ ਲੈਣਾ ਉਹ ਵਾਹ ਕਿੱਥੇ ਆ ਬੇ 22 ਤਰੀਕ ਨੂੰ ਰਾਤ ਨੂੰ ਟਰੈਕਟਰ ਟਰਾਲੀ ਚੋਰੀ ਹੋ ਗਿਆ ਤਾਂ ਜੀ ਜਿਹਦੀ ਅਸੀਂ ਬਰਾਮਦੀ ਵੱਖ-ਵੱਖ ਕੈਮਰਿਆਂ ਤੋਂ ਕਰਦੇ ਕਰਦੇ ਅੱਜ ਅਸੀਂ ਬੀਬੀ ਪਰ ਤੋਂ ਕਿਹੜਾ ਪਿੰਡ ਆ ਵੀਰੇ ਬੋ ਪਰ ਬੋ ਪਰ ਪਿੰਡ ਪਹੁੰਚ ਗਏ ਆਹ ਗੱਡੀ ਮੂਹਰੇ ਲੱਗੀ ਹੋਈ ਸੀ ਆਹ ਖੜਾ ਟਰੈਕਟਰ ਦੇਖੋ ਟਰੈਕਟਰ ਦਾ ਹੁਲੀ ਹੀ ਬਗਲ ਤਾਂ ਬਦਲਤਾ ਇਹਦਾ ਮੇਰੇ ਕੋ ਖੜਾ ਕੇ ਗਿਆ ਕੋਈ ਦੇਖੋ ਛਤਰੀ ਖੋਲਤੀ ਮੂਰੇ ਵੈਂਪਰ ਖੋਲਤਾ ਆ ਬੇਟ ਪਏ ਹੋਏ ਸੀ ਉਹ ਵੀ ਖੋਲ ਤੇ ਉਹ ਹੈ ਕਿੱਥੇ ਆਹ ਸਲੈਂਸਰ ਵੀ ਬਦਲਤਾ ਮੈਂ ਲਾਤੀ ਨਾ ਆਹ ਮਾਂ ਚੱਕ ਲਾਂਗੇ ਆਪਾਂ ਟਾਇਰ ਸੈੱਡ ਲੈਣਾ ਉਹ ਹੈ ਕਿੱਥੇ ਆ ਬੇਟ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਾਡਾ ਨਗਰ ਆਈ ਚਮਕੌਰ ਸਾਹਾ ਮਰਾਲੀ ਤੋਂ ਤੇ ਅਸੀਂ ਤਾਂ ਸਾਡਾ ਨਾ ਥੋੜੇ ਦਿਨ ਪਹਿਲਾਂ 322 ਤਰੀਕ ਨੂੰ ਰਾਤ ਨੂੰ ਟਰੈਕਟਰ ਟਰਾਲੀ ਚੋਰੀ ਹੋ ਗਿਆ ਤਾਂ ਜੀ ਜਿਹਦੀ ਅਸੀਂ ਬਰਾਮਦੀ ਵੱਖ-ਵੱਖ ਕੈਮਰਿਆਂ ਤੋਂ ਕਰਦੇ ਕਰਦੇ ਅੱਜ ਅਸੀਂ ਬੀਬੀ ਪਰ ਤੋਂ ਕਿਹੜਾ ਪਿੰਡ ਆ ਵੀਰੇ ਬੋਪਰ ਪਿੰਡ ਪਹੁੰਚ ਗਏ ਆ ਜਾਓ ਬਾਕੀ ਤੁਹਾਨੂੰ ਟਰੈਕਟਰ ਟਰਾਲੀ ਸਾਰਾ ਕੁਝ ਦਿਖਾ ਦਿੰਦੇ ਆ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਭਾਈ ਸਾਡੀ ਮਿੰਤਰਾਸ ਪੈ ਗਈ ਆ ਸਾਡਾ ਮਾਪ ਮਿਲ ਗਿਆ ਸਾਨੂੰ ਸਾਡਾ ਭਾਈ ਕਮਾਊ ਪੁੱਤ ਧੰਨਵਾਦ ਭਾਈ ਆ ਵੀਰ ਉਹਨਾਂ ਦਾ ਆ ਗੱਡੀ ਆ ਭਾਈ ਸਵਿਫਟ ਇਹ ਵੀ ਮੇਰੀ ਵਿੱਚ ਹੀ ਆ ਆ ਕੁਲਵਿੰਦਰ ਖੜਾ ਪੰਜ ਸਾਡੇ ਨਾਲ ਆ ਗੱਡੀ ਇਹਦੀ ਤੇ ਆ ਵੀਰੇ ਆਪਣਾ ਟਰੱਲ ਹੈ ਮੈਂ ਤਾਂ ਪੈ ਗਈ ਭਾਈ ਰਾਸ ਬਲਾ ਬਲਾ ਤੁਸੀਂ ਵੀਰੇ ਜਾਓ ਮੜਾ ਜੀ ਅਸੀਂ ਉਹਨੂੰ ਦੇਖੋ ਭਾਈ ਜਿਹੜਾ ਹੁਣ ਜਿਹੜਾ ਮੱਗਾ ਫੜ ਹੋ ਗਿਆ ਜੋਰ ਤਾਂ ਹੋ ਰਿਹਾ ਉਹ ਇਹਦੇ ਨਾਲ ਦਾ ਦੂਆ ਬੰਦਾ ਦੇਖੋ ਕਿੱਥੇ ਆ ਆ ਗੱਡੀ ਮੂਰੇ ਲੱਗੀ ਹੋਈ ਸੀ ਆ ਖੜਾ ਟਰੈਕਟਰ ਦੇਖੋ ਟਰੈਕਟਰ ਦਾ ਹੁਲੀ ਬਗਲਤਾ ਬਦਲਤਾ ਇਹਦਾ ਮੇਰੇ ਕੋ ਖੜਾ ਕੇ ਗਿਆ ਕੋਈ ਦੇਖੋ ਛਤਰੀ ਖੋਲਤੀ ਮੂਰਿਆਂ ਬੈਂਕ ਪਰ ਖੋਲਤਾ ਆ ਬੇਡ ਪਏ ਹੋਏ ਸੀ ਉਹ ਵੀ ਖੋਲ ਤੇ ਉਹ ਹੈ ਕਿੱਥੇ ਆਹ ਸਲੈਂਸਰ ਵੀ ਬਦਲਤਾਵੇਂ ਲਾ ਦੀ ਨਾ ਆਹ ਮਾਂ ਚੱਕ ਲਾਂਗੇ ਆਪਾਂ ਟੈਕਸਰ ਲੈ ਲੈਣਾ ਉਹ ਵਾਹ ਕਿੱਥੇ